ਸਾਰੇ ਹੀ ਪੰਜਾਬੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਅੱਜ ਆਪਾਂ ਚੱਲੇ ਹਾਂ ਮਾਸੀ ਦੇ ਮੁੰਡੇ ਨਾਲ ਮਾਨਸਾ।
ਇਹ ਹੈ ਜੀ ਮੇਰੀ ਮਾਸੀ ਦਾ ਮੁੰਡਾ ਸੁਪ੍ਰੀਤ ਸਿੰਘ। ਲਓ ਜੀ, ਸੁਪ੍ਰੀਤ ਨਾਲ ਆਪਾਂ ਪਹੁੰਚ ਚੁੱਕੇ ਹਾਂ ਵੱਡੇ ਭੰਮੇ। ਵੱਡੇ ਭੰਮੇ ਬਾਈਕ 'ਚ ਹਵਾ ਪਾਉਣ ਤੋਂ ਬਾਅਦ ਆਪਾਂ ਚੱਲੇ ਹਾਂ ਛੋਟੀ ਮਾਨਸਾ ਵਾਲੀ ਸੜਕ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਛੋਟੀ ਮਾਨਸਾ ਵਾਲੀ ਸੜਕ। ਛੋਟੀ ਮਾਨਸਾ ਵਾਲੀ ਸੜਕ ਤੋਂ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੋ ਰਸਤਾ ਆਰਟੀਓ ਆਫਿਸ ਨੂੰ ਜਾਂਦਾ ਹੈ। ਆਰਟੀਓ ਆਫਿਸ ਵਿੱਚ ਅੱਜ ਆਪਾਂ ਨੂੰ ਕੰਮ ਹੈ, ਇਸ ਕਰਕੇ ਆਪਾਂ ਮਾਸੀ ਦੇ ਮੁੰਡੇ ਨਾਲ ਆਰਟੀਓ ਆਫਿਸ ਜਾ ਰਹੇ ਹਾਂ। ਆਰਟੀਓ ਆਫਿਸ 'ਚ ਜਾਣ ਲਈ ਤੁਹਾਨੂੰ ਸਭ ਤੋਂ ਪਹਿਲਾਂ ਛੋਟੀ ਮਾਨਸਾ ਵਾਲੀ ਸੜਕ 'ਤੇ ਆਉਣਾ ਪਵੇਗਾ। ਛੋਟੀ ਮਾਨਸਾ ਤੋਂ ਜੋ ਤੁਸੀਂ ਸਾਹਮਣੇ ਸੜਕ ਦੇਖ ਰਹੇ ਹੋ ਲੈਫਟ ਹੈਂਡ ਸਾਈਡ, ਤੁਹਾਨੂੰ ਉਸ ਉੱਪਰ ਜਾਣਾ ਪਵੇਗਾ। ਉਸ ਉੱਤੇ ਜਾਣ ਤੋਂ ਬਾਅਦ ਤੁਹਾਨੂੰ ਇਸ ਸੜਕ ਦੇ ਸੱਜੇ ਹੱਥ ਹੋਲੀ ਹਾਰਟ ਕਨਵੈਂਟ ਸਕੂਲ ਦੇਖਣ ਨੂੰ ਮਿਲੇਗਾ। ਇਸ ਸਕੂਲ ਤੋਂ ਤਕਰੀਬਨ 1600 ਮੀਟਰ ਅੱਗੇ ਤੁਹਾਨੂੰ ਆਰਟੀਓ ਦਫ਼ਤਰ ਦੇਖਣ ਨੂੰ ਮਿਲੇਗਾ।
ਅੱਜ ਆਰਟੀਓ ਦਫ਼ਤਰ 'ਚ ਛੁੱਟੀ ਹੋਣ ਕਾਰਨ ਆਪਣਾ ਕੰਮ ਨਹੀਂ ਬਣ ਸਕਿਆ, ਇਸ ਲਈ ਆਪਾਂ ਇੱਥੋਂ ਅੱਗੇ ਜਾਣ ਦਾ ਪ੍ਰੋਗਰਾਮ ਬਣਾਇਆ।
ਲਓ ਜੀ, ਆਪਾਂ ਚੱਲ ਪਏ ਹਾਂ ਹੁਣ ਆਰਟੀਓ ਦਫ਼ਤਰ ਤੋਂ ਜੋ ਖਿਆਲਾ ਨੂੰ ਸੜਕ ਜਾਂਦੀ ਹੈ ਉਸ ਉੱਪਰ। ਆਪਾਂ ਇੱਥੋਂ ਖਿਆਲੇ ਜਾ ਕੇ ਆਪਾਂ ਚੜ੍ਹਦੇ ਹਾਂ ਮੇਨ ਰੋਡ 'ਤੇ। ਮੇਨ ਰੋਡ 'ਤੇ ਚੜ੍ਹਨ ਤੋਂ ਬਾਅਦ ਆਪਾਂ ਚੱਲੇ ਆਂਗੇ ਮਾਨਸਾ ਕੈਂਚੀਆਂ। ਆਪਾਂ ਤੁਹਾਨੂੰ ਮਾਨਸਾ ਕੈਂਚੀਆਂ ਦਾ ਵੀ ਵਿਊ ਦਿਖਾਵਾਂਗੇ। ਲਓ ਜੀ, ਕਰੋ ਚੈੱਕ ਕੇਰਾਂ ਮਾਨਸਾ ਕੈਂਚੀਆਂ ਦਾ ਵਿਊ। ਇਹ ਆਪਾਂ ਪਹੁੰਚ ਚੁੱਕੇ ਹਾਂ ਖਿਆਲਾ ਤੋਂ ਮਾਨਸਾ ਕੈਂਚੀਆਂ। ਮਾਨਸਾ ਕੈਂਚੀਆਂ ਤੋਂ ਆਪਾਂ ਜੋ ਪਟਿਆਲੇ ਨੂੰ ਸੜਕ ਜਾਂਦੀ ਹੈ, ਉਸ ਸੜਕ ਉੱਪਰੋਂ ਆ ਰਹੇ। ਇਸ ਸੜਕ ਉੱਪਰ ਆਵਾਜਾਈ ਬਹੁਤ ਜ਼ਿਆਦਾ ਹੋਣ ਕਾਰਨ ਐਕਸੀਡੈਂਟ ਵੀ ਬਹੁਤ ਹੁੰਦੇ ਆ। ਅਤੇ ਇਸ ਤੁਸੀਂ ਖੱਬੇ ਹੱਥ ਦੇਖ ਰਹੇ ਹੋ, ਇਸ ਜਗ੍ਹਾ ਉੱਪਰ ਹਮੇਸ਼ਾ ਪੁਲਿਸ ਦਾ ਨਾਕਾ ਹੁੰਦਾ ਹੈ ਦੁਰਘਟਨਾਵਾਂ ਨੂੰ ਰੋਕਣ ਵਾਸਤੇ ਅਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ।
ਲਓ ਜੀ, ਹੁਣ ਆਪਾਂ ਮਾਨਸਾ ਕੈਂਚੀਆਂ ਤੋਂ ਕ੍ਰਾਸ ਕਰਕੇ ਜੋ ਬਠਿੰਡੇ ਨੂੰ ਰੋਡ ਜਾਂਦਾ ਹੈ ਮਾਨਸਾ ਕੈਂਚੀਆਂ ਤੋਂ, ਉਸ ਉੱਪਰ ਐਂਟਰ ਹੋ ਚੁੱਕੇ ਹਾਂ। ਇਸ ਰੋਡ ਉੱਪਰ ਜਾ ਕੇ ਆਪਾਂ ਤੁਹਾਨੂੰ ਮਿਲਦੇ ਹਾਂ ਅੱਗੇ।
ਅਤੇ ਦੁਪਹਿਰ ਦਾ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ ਜੋ ਇਸ ਰੋਡ ਉੱਪਰ ਹੁੰਦਾ ਹੈ। ਗਰਮੀ ਜ਼ਿਆਦਾ ਹੋਣ ਕਾਰਨ ਇਸ ਸੜਕ ਉੱਪਰ ਹੁਣ ਜ਼ਿਆਦਾਤਰ ਵੱਡੀਆਂ ਮਸ਼ੀਨਰੀ ਹੀ ਲੰਘਦੀ ਹੈ, ਜਿਵੇਂ ਕਿ ਗੱਡੀਆਂ, ਬੱਸਾਂ, ਟਰੱਕ ਆਦਿ। ਮੋਟਰਸਾਈਕਲ ਤਾਂ ਇੱਥੇ ਤੁਹਾਨੂੰ ਦੇਖਣ ਨੂੰ ਬਹੁਤ ਹੀ ਘੱਟ ਮਿਲਣਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੱਲਾਂ ਕਰਦੇ ਕਰਦੇ ਠੂਠਿਆਂ ਵਾਲੀ। ਇਹ ਹੈ ਠੂਠਿਆਂ ਵਾਲੀ ਪਿੰਡ ਦਾ ਸਕੂਲ ਅਤੇ ਇਸ ਦੇ ਨਾਲ ਹੀ ਇਸ ਜੋ ਸੱਜੇ ਹੱਥ ਦੇਖ ਰਹੇ ਹੋ ਤੁਸੀਂ, ਇੱਧਰ ਹੈ ਠੂਠਿਆਂ ਵਾਲੀ ਪਿੰਡ ਅਤੇ ਸ਼ਹੀਦ ਨੈਬ ਸਿੰਘ ਯਾਦਗਾਰੀ ਗੇਟ।
ਉਸ ਤੋਂ ਅੱਗੇ ਜੋ ਖੱਬੇ ਹੱਥ ਤੁਸੀਂ ਦੇਖ ਰਹੇ ਹੋ, ਇਹ ਹੈ ਠੂਠਿਆਂ ਵਾਲੀ ਪਿੰਡ ਦਾ ਗੁਰੂ ਘਰ। ਇਸ ਤੋਂ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ ਭੈਣੀ ਬਾਗਾ ਜਾ ਕੇ। ਭੈਣੀ ਬਾਗਾ ਜਾਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਸ਼ਿਮਲਾ ਮਿਰਚ
ਭੈਣੀ ਬਾਗਾ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਖੇਤਾਂ ਵਿੱਚੋਂ ਇਕੱਠੀ ਕਰਕੇ ਪੰਜਾਬ ਅਤੇ ਪੰਜਾਬ ਤੋਂ ਬਾਹਰਲੇ ਸਟੇਟਾਂ ਵਿੱਚ ਭੇਜੀ ਜਾਂਦੀ ਹੈ।
ਜੇਕਰ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ।